ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਆਪਾਂ ਤੁਹਾਨੂੰ ਉਨਾਹਠਵੇਂ ਸਾਲ ਦਾ ਹਵਾਲ ਜ਼ਿੰਦਗੀ ਬਿਲਾਸ ਦੀ ਲੜੀ ਤਹਿਤ ਸਰਵਣ ਕਰਾਉਣ ਜਾ ਰਹੇ ਹਾਂ। ਚੱਲੀ ਉਮਰ ਉਨਾਹਠਵੇਂ ਸਾਲ ਦੀ ਏ, ਬੰਦੇ ਵੇਖ ਲੈ ਦੁੱਖ ਸੰਸਾਰ ਦਾ ਈ। ਜੋਰੂ ਜਰ ਜ਼ਮੀਨ ਤੇ ਤਮਾ ਬਦਲੇ, ਸਦਾ ਹੋਵਦਾ ਜੰਗ ਤਲਵਾਰ ਦਾ ਈ। ਅੱਖਾਂ ਖੋਲ੍ਹ ਕੇ ਵੇਖ ਲੈ ਜਗਤ ਸਾਰਾ, ਤੇ ਭਰਿਆ ਕਾਮ ਕ੍ਰੋਧ ਹੰਕਾਰ ਦਾ ਈ। ਲਾਠੀ ਡਾਂਗਾਂ ਤੇ ਹੱਥ ਸ਼ਮਸ਼ੀਰ ਪਕੜੀ, ਪਿਆ ਇੱਕ ਨੂੰ ਦੂਸਰਾ ਮਾਰਦਾ ਈ। ਇੱਥੇ ਨਹੀਂ ਆਰਾਮ ਦੀ ਨੀਂਦ ਪਿਆਰੇ, ਦੁਨੀਆ ਜਹਾਨ ਵਿਛਾਵਣਾ ਸਾਰਦਾ ਈ। ਰੋਂਦਾ ਪਿੱਟਦਾ ਪਿਆ ਵਰਲਾਪ ਕਰਦਾ, ਜਗਤ ਲੱਦਿਆ ਦੁੱਖ ਤੇ ਭਾਰ ਦਾ ਈ। ਕੋਈ ਕਿਸੇ ਦਾ ਭਲਾ ਨਹੀਂ ਚਾਹੁੰਦਾ ਏ, ਇੱਕ ਦੂਸਰਾ ਖੂਨ ਗੁਜ਼ਾਰਦਾ ਈ। ਤਪਦਾ ਜਗਤ ਕ੍ਰੋਧ ਦੇ ਨਾਲ ਜਾਣੀ, ਅਹਿਰਨ ਜਿਸ ਤਰ੍ਹਾਂ ਮਰਦ ਲੁਹਾਰ ਦਾ ਈ। ਕੋਈ ਗਮਾਂ ਦੇ ਵਿੱਚ ਗਮਨਾਕ ਬੈਠਾ, ਘਾਟਾ ਪੈ ਗਿਆ ਜਿਵੇਂ ਵਪਾਰ ਦਾ ਈ। ਚੋਟਾਂ ਖਾਂਦਾ ਜੱਗ ਜਹਾਨ ਸਾਰਾ, ਭਾਂਡਾ ਪਕੜਦਾ ਜਿਵੇਂ ਠਠਿਆਰ ਦਾ ਈ। ਚੋਟਾਂ ਖਾਂਦਾ ਜੱਗ ਜਹਾਨ ਸਾਰਾ, ਭਾਂਡਾ ਖੜਕਦਾ ਜਿਵੇਂ ਠਠਿਆਰ ਦਾ ਈ। ਜ਼ੋਰਦਾਰ ਉਜਾੜਦਾ ਮਾੜਿਆਂ ਨੂੰ, ਚੌੜਾ ਹੋਏ ਕੇ ਪੈਰ ਪਸਾਰਦਾ ਈ।
ਕੋਈ ਢਾਹੁੰਦਾ ਵੇਖ ਲੈ ਕਹੀ ਫੜ ਕੇ, ਕੋਈ ਜ਼ੋਰ ਦੇ ਨਾਲ ਉਸਾਰਦਾ ਈ। ਸਭ ਕੋਈ ਗੋਟ ਦੀ ਚੋਟ ਉਲਾਰਦਾ ਏ, ਪਾਸੇ ਲੱਗਿਆ ਜਿੱਤ ਤੇ ਹਾਰਦਾ ਈ। ਕੋਈ ਨਾਲ ਹੰਕਾਰ ਦੇ ਬੋਲਦਾ ਏ, ਹੱਥੀਂ ਪਕੜ ਕੇ ਡਾਂਗ ਲਲਕਾਰਦਾ ਈ। ਕੋਈ ਡਿੱਗਿਆ ਹਸਪਤਾਲ ਅੰਦਰ, ਲੱਗਾ ਜਿਸਮ ਤੇ ਜ਼ਖਮ ਕਟਾਰ ਦਾ ਈ। ਕੋਈ ਧਾੜਵੀ ਮਾਰਦਾ ਧਾੜਿਆਂ ਨੂੰ, ਖਾਂਦਾ ਲੁੱਟ ਕੇ ਮਾਲ ਬਾਜ਼ਾਰ ਦਾ ਈ। ਕੋਈ ਰੋਂਦਾ ਖਤਾ ਕਸੂਰ ਕਰਕੇ, ਕੀਤਾ ਜੇਲ੍ਹ ਮੇਂ ਕੈਦ ਸਰਕਾਰ ਦਾ ਈ। ਡੁੱਬਾ ਜਾਵਦਾ ਵਿਸ਼ੇ ਵਿਕਾਰ ਅੰਦਰ, ਜਗਤ ਪੁਤਲਾ ਵਿਸ਼ੇ ਵਿਕਾਰ ਦਾ ਈ। ਕੋਈ ਰੋਂਦਾ ਜਿਗਰ ਫਿਰਾਕ ਅੰਦਰ, ਦਿਲਬਰ ਹੋ ਗਿਆ ਜੁਦਾ ਦਿਲਦਾਰ ਦਾ ਈ। ਕੋਈ ਕਿਸੇ ਨੂੰ ਜਾਦੂਆਂ ਨਾਲ ਫੜਦਾ, ਤੇ ਜਿਵੇਂ ਹੇੜੀਆ ਸ਼ੌਂਕ ਸ਼ਿਕਾਰ ਦਾ ਈ। ਕੋਈ ਰੋਂਦਾ ਬੈਠ ਕੇ ਮਰ ਗਿਆਂ ਨੂੰ, ਨੈਣੀਂ ਬਰਸਦਾ ਨੀਰ ਪਿਆਰ ਦਾ ਈ। ਕੋਈ ਵਿੱਚ ਗ੍ਰਸਤ ਦੇ ਕੈਦ ਹੋਇਆ, ਧੰਦਾ ਛੋੜਦਾ ਨਹੀਂ ਘਰ ਬਾਰ ਦਾ ਈ। ਕੋਈ ਮਛਲੀ ਵਾਂਗਰਾਂ ਤੜਫਦਾ ਏ, ਤੇ ਮੰਜਾ ਚੀਖਦਾ ਸਖਤ ਬਿਮਾਰ ਦਾ ਈ। ਦੁਨੀਆ ਪਈ ਨਿਖੱਤੜੀ ਜੰਗ ਕਰਦੀ, ਯੁੱਧ ਹੋਵੰਦਾ ਕਾਬਲ ਕੰਧਾਰ ਦਾ ਈ। ਦਿਲਾ ਮੇਰਿਆ ਦੁੱਖਾਂ ਦੀ ਖਾਣ ਦੁਨੀਆ, ਲੱਗੇ ਪਤਾ ਨਾ ਪਾਰ ਉਰਾਰ ਦਾ ਈ। ਝੂਠ ਛੱਡ ਕੇ ਸੱਚ ਨੂੰ ਪਕੜ ਪਾਕੀ, ਕਰ ਲੈ ਦੇਖਣਾ ਮੁਖੜਾ ਯਾਰ ਦਾ ਈ। ਜਿੰਦੇ ਬੁਲਬੁਲੇ ਛੱਡਣਾ ਬਾਗ ਦੁਨੀਆ, ਕਰ ਲੈ ਉੱਡ ਕੇ ਸੈਰ ਗੁਲਜ਼ਾਰ ਦਾ ਈ। ਖਿਜਾ ਮੌਤ ਨੇ ਆ ਫਨਾ ਕਰਨਾ, ਤੇਰਾ ਮੁਖੜਾ ਫੁੱਲ ਕਚਨਾਰ ਦਾ ਈ।
ਦੁਨੀਆ ਛੱਡ ਕੇ ਦੁਨੀਆ ਵਿੱਚ ਰਹਿੰਦੇ, ਜਿਨ੍ਹਾਂ ਪੜ੍ਹ ਲਿਆ ਹਰਫ ਵਿਚਾਰਦਾ ਈ। ਛੇਤੀ ਉੱਠ ਕੇ ਗਾਫਲਾ ਫਿਕਰ ਕਰ ਲੈ, ਕਾਲ ਹੁਕਮ ਦਿੰਦਾ ਮਾਰੋ ਮਾਰਦਾ ਈ। ਦਇਆ ਸਿੰਘ ਨਾ ਮੌਤ ਨੂੰ ਦੂਰ ਜਾਣੀ, ਵਹਿੰਦਾ ਪੁੱਜਿਆ ਆਣ ਇਕਰਾਰ ਦਾ ਈ। ਦਇਆ ਸਿੰਘ ਨਾ ਮੌਤ ਨੂੰ ਦੂਰ ਜਾਣੀ, ਤੇ ਵਹਿਦਾ ਪੁੱਜਿਆ ਆਣ ਇਕਰਾਰ ਦਾ ਈ। ਸੱਠਵੇਂ ਸਾਲ ਦਾ ਹਵਾਲਾ। ਚੜ੍ਹਿਆ ਸੱਠਵਾਂ ਸਾਲ ਕਰ ਖਿਆਲ ਵੇਖੀਂ, ਸਿੱਖੀ ਗੁਰੂ ਗੁਰਦੇਵ ਦੀ ਪਰੇ ਸਿੱਖਾ। ਸਿੱਖੀ ਵਿੱਚ ਤਾਂ ਉਤਰੇ ਉਹ ਪੂਰਾ, ਜਿਹੜਾ ਵਾਂਗ ਸਾਹਿਬਜ਼ਾਦਿਆਂ ਮਰੇ ਸਿੱਖਾ। ਸਿੱਖੀ ਵਿੱਚ ਤਾਂ ਉਤਰੇ ਉਹ ਪੂਰਾ, ਜੀਵਨ ਸਿੰਘ ਦੇ ਵਾਂਗ ਨਾ ਡਰੇ ਸਿੱਖਾ। ਸਿੱਖੀ ਵਿੱਚ ਤਾਂ ਉਤਰੇ ਉਹ ਪੂਰਾ, ਦੇਵੇ ਸੀਸ ਨਾ ਸੀ ਉਚਰੇ ਸਿੱਖਾ। ਸਿੱਖੀ ਵਿੱਚ ਤਾਂ ਉਤਰੇ ਉਹ ਪੂਰਾ, ਪੰਜਾਂ ਪਿਆਰਿਆਂ ਵਾਂਗਰਾਂ ਕਰੇ ਸਿੱਖਾ। ਸਿੱਖੀ ਵਿੱਚ ਤਾਂ ਉਤਰੇ ਉਹ ਪੂਰਾ, ਧਰਮ ਹੇਤ ਜੋ ਦੁੱਖੜੇ ਜਰੇ ਸਿੱਖਾ। ਸਿੱਖੀ ਵਿੱਚ ਤਾਂ ਉਤਰੇ ਉਹ ਪੂਰਾ, ਜਿਹੜਾ ਵਾਂਗ ਮਸਕੀਨੀ ਹਰੇ ਸਿੱਖਾ। ਸਿੱਖੀ ਵਿੱਚ ਤਾਂ ਉਤਰੇ ਉਹ ਪੂਰਾ, ਦੇਵੇ ਸੀਸ ਜੇ ਸਿੱਖ ਤੋਂ ਸਰੇ ਸਿੱਖਾ। ਸਿੱਖੀ ਵਿੱਚ ਤਾਂ ਉਤਰੇ ਉਹ ਪੂਰਾ, ਜਿਹੜਾ ਜਗਤ ਭਵ ਸਾਗਰੋਂ ਤਰੇ ਸਿੱਖਾ। ਸਿੱਖੀ ਵਿੱਚ ਤਾਂ ਉਤਰੇ ਉਹ ਪੂਰਾ, ਅੱਗੇ ਗੁਰੂ ਕੇ ਸੀਸ ਨੂੰ ਧਰੇ ਸਿੱਖਾ। ਸਿੱਖੀ ਵਿੱਚ ਤਾਂ ਉਤਰੇ ਉਹ ਪੂਰਾ, ਭਾਣਾ ਗੁਰੂ ਗੁਰਦੇਵ ਦਾ ਜਰੇ ਸਿੱਖਾ। ਸਿੱਖੀ ਵਿੱਚ ਤਾਂ ਉਤਰੇ ਉਹ ਪੂਰਾ, ਜਾਵੇ ਅਗਾਂਹ ਨਾ ਪਿਛਾਂਹ ਨੂੰ ਟਰੇ ਸਿੱਖਾ। ਸਿੱਖੀ ਵਿੱਚ ਤਾਂ ਉਤਰੇ ਉਹ ਪੂਰਾ, ਜਿਹੜਾ ਆਪਣੇ ਦੀਨ ਤੋਂ ਲੜੇ ਸਿੱਖਾ। ਸਿੱਖੀ ਸਿਦਕ ਨਿਭਾਉਣ ਦੀ ਦੂਰ ਮੰਜ਼ਿਲ, ਗੱਲਾਂ ਮਾਰੇ ਤੂੰ ਬੈਠ ਕੇ ਘਰੇ ਸਿੱਖਾ। ਦਇਆ ਸਿੰਘ ਨਹੀਂ ਸਿੱਖਿਆ ਸਿੱਖੀ ਤੈਣੇ, ਪਾਈ ਕੱਛ ਨੂੰ ਗੁਜ਼ਰ ਗਏ ਵਰ੍ਹੇ ਸਿੱਖਾ।
ਦਇਆ ਸਿੰਘ ਨਹੀਂ ਸਿੱਖਿਆ ਸਿੱਖੀ ਤੈਨੇ, ਤੇ ਪਾਈ ਕੱਛ ਨੂੰ ਗੁਜ਼ਰ ਗਏ ਵਰ੍ਹੇ ਸਿੱਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਸੀ ਉਨਾਹਠਵੇਂ ਤੇ ਸੱਠਵੇਂ ਸਾਲ ਦਾ ਹਵਾਲ। ਸੋ ਸੁਣ ਕੇ, ਵਿਚਾਰ ਕੇ, ਗੌਰ ਕਰਕੇ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਹੈ ਤੇ ਲਾਇਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।